ਤੇ ਹਾਂ ਵੀ ਚੋਬਰੋ, ਕਿਵੇਂ ਹੋ? ਠੀਕ ਠਾਕ ਹੋ?
ਪਹੁੰਚ ਗਏ ਜੀ ਪਿੰਡ ਮੰਡੇਰਾ। ਇੱਥੇ ਦਾ ਵੀ ਸਾਡਾ ਇੱਕ ਮੈਂਬਰ ਹੈ ਜੱਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਜੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਦਿਨ ਐਤਵਾਰ, ਤਰੀਕ ਅੱਜ ਹੈਗੀ ਆ 22 ਮਹੀਨਾ 9ਵਾਂ 2024 ਤੇ ਚੋਬਰ ਸਾਡੇ ਆ ਗਏ। ਤੇ ਹਰ ਵਾਰ ਦੀ ਤਰ੍ਹਾਂ ਅੱਜ ਕੁਛ ਕੁ ਬੰਦੇ ਮਿਸ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜੀਰੀ ਦਾ ਸੀਜ਼ਨ ਸਟਾਰਟ ਹੋ ਗਿਆ ਸਾਡੇ ਏਰੀਏ 'ਚ। 1509 ਦੀ ਵਾਢੀ ਚੱਲ ਰਹੀ ਹੈ ਤੇ 1509 ਦੀ ਜਗ੍ਹਾ ਆਲੂਆਂ ਦੀ ਤਿਆਰੀ ਚੱਲ ਰਹੀ ਹੈ ਤੇ ਸਾਡੇ ਦੋ ਚਾਰ ਮੈਂਬਰ ਉਧਰ ਬਿਜ਼ੀ ਨੇ। ਤੇ ਹਾਂ ਵੀ ਚੋਬਰੋ, ਕਿਵੇਂ ਹੋ? ਠੀਕ ਠਾਕ ਹੋ? ਤੇ ਹਰਿੰਦਰ ਵੀ ਆ ਗਿਆ। ਤੇ ਭਾਈ ਸਾਡੇ ਨਾਲ ਅੱਜ ਜਾ ਰਹੇ ਨੇ ਇੰਜੀਨੀਅਰ ਸਾਹਿਬ ਪ੍ਰੀਤਇੰਦਰ ਸਿੰਘ ਪੀਤਾ, ਇਹ ਨਵਾਂ ਸਾਈਕਲ। ਤੇ ਅੱਜ ਇਹਦਾ ਵੈਸੇ ਜਾ ਇਹ ਕਾਫੀ ਦਿਨਾਂ ਤੋਂ ਰਿਹਾ, ਕਾਫੀ ਐਤਵਾਰ ਤੋਂ ਰਿਹਾ। ਤੇ ਮੈਂ ਕਹਿੰਦਾ 2-3 ਹਫ਼ਤੇ ਹੋ ਗਏ ਤੈਨੂੰ ਜਾਂਦੇ ਨੂੰ। ਤੇ ਪਰ ਇਹ ਸਾਡੇ ਨਾਲ ਅੱਜ ਪਹਿਲੀ ਵਾਰ ਜਾ ਰਿਹਾ ਥੋੜਾ ਜਿਹਾ ਲੰਬੇ ਸਫ਼ਰ ਤੇ। ਬਾ ਓਕੇ ਰਹੂਗਾ ਕੰਮ, ਘਬਰਾਉਣਾ ਨਹੀਂ। ਤੇ ਕਰਾਉਣੇ ਆ ਜੀ, ਅੱਜ ਜਾ ਰਹੇ ਹਾਂ ਜੀ ਫਤਿਹਗੜ੍ਹ ਸਾਹਿਬ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਮੇਲੇ ਪਵਿੱਤਰ ਧਰਤੀ ਦੇ। ਕੋਚ ਸਾਹਿਬ, ਠੀਕ ਠਾਕ?
ਹਾਂ, ਬਹੁਤ ਚੜ੍ਹਦੀ ਕਲਾ।
ਕਰ ਲਿਆ ਨਿਤਨੇਮ?
ਹਾਂ, 10 ਮਿੰਟ ਲੇਟ ਨੇ। ਹਾਂ, ਇਹ ਵੀ ਦੱਸ ਦੇ।
ਹਾਂ, ਇਹ ਤਾਂ ਇਹ ਭਾਈ ਕੋਚ ਸਾਹਿਬ ਪਹੁੰਚ ਗਏ ਸੀਗੇ 3:45 ਤੇ ਆਹ ਪੁਰਾਣੀ ਇਹ ਪਹੁੰਚ ਆਈ 4 ਵੱਜ ਕੇ 4।
ਚੋਬਰ ਕਟਾਲੇ ਵਾਲਾ ਪਹਿਲਾਂ।
ਤੇ ਬਾਕੀ ਹੁਣ ਤੁਸੀਂ ਆਪਣੇ ਬਾਰੇ ਵੀ ਚਾਨਣਾ
ਉਹ ਅਸੀਂ ਸਾਰੇ ਲੇਟ ਆ, ਕੋਈ 10 ਮਿੰਟ ਲੇਟ ਆ, ਕੋਈ 7 ਮਿੰਟ ਲੇਟ ਆ, ਉਹ ਮੰਨ ਗਏ ਅਸੀਂ। ਤੇ ਇਹਦਾ ਸਨਮਾਨ ਕਰਾਉਣੇ ਆ ਆ ਕੇ।
ਆਹਾ ਬਾਬਾ ਭਾਈ ਸਾਰਿਆਂ ਨਾਲੋਂ ਲੇਟ ਆਇਆ।
ਤੇ ਹਰਿੰਦਰ ਪਹੁੰਚ ਗਿਆ। ਚਲੋ ਠੀਕ ਹੈ। ਇਹ ਅੱਜ ਕੇਲੇ ਅੱਜ ਹਰਿੰਦਰ ਵੱਲੀ ਹੋਣੇ। ਤੇ ਚਲੋ ਠੀਕ ਹੈ ਜੀ, ਜੱਸਾ ਵੀਰਾ ਬਡਲੇ ਵਾਲਾ ਤੇ ਜੱਸਾ ਬਾਈ ਮੰਡੇਰਾ ਵਾਲਾ, ਉਹਨਾਂ ਨੂੰ ਆਪਾਂ ਰਸਤੇ 'ਚ ਲਵਾਂਗੇ ਤੇ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ।
ਪਹੁੰਚ ਗਏ ਜੀ ਪਿੰਡ ਮੰਡੇਰਾ। ਇੱਥੇ ਦਾ ਵੀ ਸਾਡਾ ਇੱਕ ਮੈਂਬਰ ਹੈ ਜੱਸਾ, ਪਿੰਡ ਮੰਡੇਰਾ ਵਾਲਾ। ਤੇ ਇੱਥੋਂ ਅਸੀਂ ਉਹਨੂੰ ਨਾਲ ਰਲਾਉਣਾ। ਮੈਨੂੰ ਲੱਗਦਾ ਵੀ ਉਹ 2-4 ਮਿੰਟ ਲੇਟ ਹੈ।
ਆਪੇ ਜਾਣੈ ਆਪ, ਸਾਲਾਹੀ ਸਾਲਾਹ ਏਤੀ ਸੁਰਤ ਨ ਪਾਈਆ। ਨਦੀਆਂ ਅਤੇ ਵਾਹ ਬਵਹਿ ਸਮੁੰਦ ਨ ਜਾਣੀਆ ਹੈ। ਸਮੁੰਦ ਸਾਹ ਸਮੁੰਦ ਧਨ ਗ੍ਰਹਾ ਸਿਤੀ ਮਲ ਧਨ ਕੀਰੀ ਕੋ ਨ ਹੋਣੀ ਜਿਤ ਮੋਹ ਨ ਵਿਸਰੈ। ਅੰਤ ਨ ਸਿਫਤੀ ਕਹਿਣ ਨਾਨਕ।
ਇੱਕ ਲਾਈਨ ਰੱਖੋ ਤੁਸੀਂ, ਵਿੱਚ ਨੂੰ ਦੌਰਾ ਜਿਹਾ ਪੈ ਜਾਂਦਾ ਤੁਹਾਨੂੰ।
ਪਹੁੰਚ ਗਏ ਜੀ, ਕਜੌਲੀ ਟੱਪ ਗਏ ਤੇ ਬੂਥਗੜ੍ਹ ਦੇ ਕੋਲ। ਇਹ ਸਾਡੇ ਕੋਚ ਸਾਹਿਬ, ਇਹ ਵੀ ਦਬਦੇ ਨਹੀਂ ਹੈਗੇ ਜਮਾਂ ਹੀ। ਕਿਉਂ ਕੋਚ ਸਾਹਿਬ, ਠੀਕ ਹੋ?
ਨਾ ਦਬਣਾ ਕਿੱਥੇ ਆ, ਇਹਦਾ ਮੈਚ ਖੇਡਣਾ ਖਿਲਾਉਣਾ ਜਾ ਕੇ ਸੱਚ।
ਲੈ ਹਲੇ ਇਹਨਾਂ ਨੇ ਫੁੱਟਬਾਲ ਦਾ ਮੈਚ ਖਿਲਾਉਣਾ ਜਾ ਕੇ। ਅੱਜ ਚੋਬਰ ਸਾਡੇ ਬੈਠੇ ਨੇ ਤੇ ਸਾਰੇ ਹੀ ਓਕੇ ਨੇ।
ਇਤਨਾ ਹੀ ਆ, ਉਨਾ ਹੀ ਜ਼ੋਰ।
ਹਾਂ ਵੀ ਜੱਸੇ, ਠੀਕ ਆ? ਵੈਸੇ ਮੁੰਡਿਆਂ ਨੇ ਅੱਜ ਗੋਭੀ ਲਾਉਣੀ ਸੀ, ਚੱਲ ਫੇਰ ਵੀ ਹੁਣ ਇਹਨਾਂ ਦੀ ਪਹਿਲਾਂ
ਆ ਦੋ ਚੋਬਰਾਂ ਨੇ ਗੋਭੀ ਲਾਉਣੀ ਸੀ, ਪਰ ਫਿਰ ਵੀ ਸਾਡੇ ਨਾਲ ਆਏ ਨੇ। ਇਹ ਹੁੰਦੀ ਆ ਕਮਿਟਮੈਂਟ, ਹਨਾ?
ਨਹੀਂ, ਕਮਿਟਮੈਂਟ ਨਹੀਂ, ਇਹਨਾਂ ਨੂੰ ਲਾਲਚ ਦਿੱਤਾ ਗਿਆ ਵੀ ਜੇ ਆਪਾਂ ਗੁਰੂ ਘਰ ਆ ਕੇ ਗੋਭੀ ਲਾਵਾਂਗੇ ਤਾਂ ਮੀਂਹ ਨਹੀਂ ਪਊਗਾ, ਤਾਂ ਮੀਂਹ ਨਹੀਂ ਪਊਗਾ ਭਾਈ, ਪਨੀਰੀ
ਵੀ ਤਾਂ ਰੇਟ ਵੱਧ ਵਿਕੂਗਾ ਵੀ
ਉਹ ਵੀਰੇ, ਉਹ ਚੱਕਰ ਨਹੀਂ, ਜੇ ਅਸੀਂ ਨਾ ਉਹਦੇ ਸਾਥ ਤੋਂ ਦਾਣਾ ਹੀ ਤਾਂ ਕੇਰ ਹੋਣਾ ਗੋਭੀ ਦਾ।
ਤੁਹਾਡੀ ਹੋਇਆ ਹੋਊਗੀ। ਹਾਂ,
ਇਹਨਾਂ ਦੀ ਰੂਹ ਆਪਣੇ ਚ ਰਹਿਣੀ ਦੀ। ਇਹ ਵੀ ਬਾਕੀ ਗੁਰੂ ਘਰ ਜਾਣਗੇ, ਮਹਾਰਾਜ ਕਿਰਪਾ ਕਰਨਗੇ ਨਾ, 2.5-2.5, 3-3 ਲੱਖ ਨੂੰ ਕਿੱਲਾ ਵਿਕੇ ਵੀ ਗੋਭੀ।
ਹਾਂ, ਵੀ ਸਾਤੇ ਜਾ ਨਹੀਂ ਹੋਇਆ।
ਬਾਕੀ ਭਾਈ ਆਹ ਮੁੰਡਾ ਸਾਡਾ ਪ੍ਰੀਤਇੰਦਰ ਸਿੰਘ ਪੀਤਾ, ਠੀਕ ਆ ਪੀਤੇ? ਇਹ ਮੁੰਡਾ ਪੂਰਾ ਐਨ ਚੋਬਰ ਐਨ, ਅੱਜ ਦਾ ਪਹਿਲਾ ਦਿਨ ਸੀਗਾ ਪਰ ਇਹਦੀ ਪਰਫਾਰਮੈਂਸ ਬਹੁਤ ਵਧੀਆ।
ਉਹ ਐਂ ਬੈਠ ਗਏ ਸਾਲੇ, ਬਹੁਤ ਬਾਟ ਕੱਢ ਕੇ ਆਏ ਨੇ।
ਚਲੋ ਬਈ ਉੱਠੋ, ਚੱਲ ਜੱਗੀ।
ਚਲੋ ਚਲੋ ਚਲੋ।
ਬਸੀ ਪਹੁੰਚ ਗਏ ਜੀ, ਬਸੀ ਪਠਾਣਾ। ਬਸੀ ਪਠਾਣਾ ਦਾ ਇਹ ਬੱਸ ਸਟੈਂਡ ਆ।
ਤੇ ਆਪਣੇ ਦੋ ਗਾਈਡ ਨੇ ਬਸੀ ਦੇ, ਆਪਣੇ ਦੋ ਬੰਦੇ ਨੇ ਭਾਈ।
ਕਿਹੜੇ?
ਇੱਕ ਤਾਂ ਹੈਗਾ ਪੁਨੀਤ ਚਾਵਲਾ, ਇੱਕ ਸ਼ੇਖ ਕੋਚ।
ਹਾਂ, ਕਾਹਦੇ ਲਈ ਨੇ ਉਹ?
ਇੱਥੇ ਦੇ ਨੇ ਬਸੀ ਦੇ। ਉਹ ਮੁੰਡੇ ਦੁਬਈ ਘੁੰਮਣ ਗਏ ਹੋਏ ਨੇ।
ਅੱਛਾ, ਸਾਈਕਲਾਂ ਤੇ?
ਨਹੀਂ ਨਹੀਂ, ਐਨੇ ਜੋਗੇ ਵੀ ਨਹੀਂ ਸਾਈਕਲਾਂ।
ਹਾਂ, ਅੱਛਾ, ਤੇਰੇ ਆੜੀ ਨੇ, ਆਹ ਮੁੰਡੇ ਦੇ ਆੜੀ ਨੇ ਵੀ ਮੁੰਡੇ, ਪੁਨੀਤ ਚਾਵਲਾ ਤੇ ਇੱਕ ਮੁੰਡਾ ਹੋਰ ਆ ਸ਼ੇਖ।
ਸ਼ੇਖ ਮੁਹੰਮਦ ਬਲਾਲ।
ਭਾਈ ਜਿੱਥੇ ਵੀ ਤੁਸੀਂ ਦੇਖਦੇ ਹੋ, ਆਹ ਮੁੰਡੇ ਦੇ ਨਾਮ ਤੇ ਕਮੈਂਟ ਤੁਸੀਂ ਜ਼ਰੂਰ ਕਰਨਾ, ਠੀਕ ਹੈ? ਸ਼ੇਖ ਮੁਹੰਮਦ ਤੇ
ਬਲਾਲ।
ਸ਼ੇਖ ਮੁਹੰਮਦ ਬਿਲਾਲ ਤੇ ਫਰਨੀਚਰ।
ਆਹ ਮੁੰਡਾ ਵੀ ਭਾਈ ਤੁਹਾਡੇ ਨਾਲ ਆ, ਪੁਨੀਤ ਚਾਵਲਾ। ਇੱਕ ਜਣਾ ਇਹਨੂੰ ਕਮੈਂਟ ਕਰ ਦਿਓ, ਇੱਕ ਜਣਾ ਇਹਨੂੰ ਕਰ ਦਿਓ ਮੁੰਡੇ ਨੂੰ ਦੋਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਜੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ, ਪਵਿੱਤਰ ਧਰਤੀ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਸਾਨੂੰ ਸਾਡੇ ਪਿੰਡ ਤੋਂ 31 ਕਿਲੋਮੀਟਰ ਪੈਂਦਾ, ਮੇਨ ਗੁਰਦੁਆਰਾ ਸਾਹਿਬ, ਜਿੱਥੇ ਫਿਲਹਾਲ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ। ਸਾਡੇ ਪਿੰਡ ਤੋਂ ਇਹ 31 ਕਿਲੋਮੀਟਰ ਹੈ। ਅਸੀਂ 4:30 ਤੋਂ ਬਾਅਦ ਤੁਰੇ ਸੀਗੇ।
ਤੇ ਲਗਭਗ ਟਾਈਮ ਫਿਲਹਾਲ ਇੱਥੇ ਮੈਨੂੰ ਸ਼ੋਅ ਨਹੀਂ ਹੋ ਰਿਹਾ, ਮੈਨੂੰ ਲੱਗਦਾ ਵੀ 5:30 ਦਾ ਟਾਈਮ ਹੋਣਾ। ਕਰੋ ਦਰਸ਼ਨ, ਤੁਸੀਂ ਦੇਖ ਸਕਦੇ ਹੋ ਕਿ ਸੰਗਤ ਸਵੇਰੇ ਸਵੇਰੇ ਹੀ ਆਉਣ ਲੱਗ ਜਾਂਦੀ ਹੈ। ਇੱਕ ਅੱਜ ਦੂਜਾ ਸੰਡੇ ਆ, ਸੰਡੇ ਕਰਕੇ ਹਰ ਇੱਕ ਨੂੰ ਛੁੱਟੀ ਹੁੰਦੀ ਆ ਤੇ ਹਰ ਕੋਈ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਂਦਾ। ਵਾਹ, ਠੀਕ ਹੈ ਗੋ ਸਾਹਿਬ,
ਨਾ ਵਧੀਆ, ਜੱਸੇ ਨੂੰ ਕਰ ਲਵਾਂ ਫੋਨ ਉਹਦਾ।
ਕਰ ਲਓ ਕਰ ਲਓ, ਜੱਸੇ ਨੂੰ ਕਰ ਲਓ ਫੋਨ।
ਨਹੀਂ ਕਹਿਣਾ। ਉੱਪਰ ਵਾਲੇ ਨੂੰ ਥੋੜਾ ਜਿਹਾ ਕੰਟਰੋਲ ਕਰੋ, ਥੱਲੇ ਥੱਲੇ ਵਾਲੇ ਨੂੰ ਥੋੜਾ ਜਿਹਾ ਅਪ ਕਰੋ। ਆਹ ਗੱਲ ਕਰਨੀ।
ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਹ ਉਹ ਇਤਿਹਾਸਕ ਧਰਤੀ ਹੈ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਲਾਲਾਂ ਨੂੰ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਜਿਸ ਜਗ੍ਹਾ 'ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਗਿਆ ਸੀਗਾ, ਉਹ ਜਗ੍ਹਾ ਭੋਰਾ ਸਾਹਿਬ ਦੇ ਅੰਦਰ ਹੈ। ਸੋ ਤੁਹਾਨੂੰ ਉਸ ਜਗ੍ਹਾ ਦੇ ਵੀ ਦਰਸ਼ਨ ਕਰਾਵਾਂਗੇ। 11, 12 ਅਤੇ 13 ਪੋਹ ਨੂੰ ਦੇਸ਼ ਦੁਨੀਆ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਸ਼ਰਧਾ ਦੇ ਫੁੱਲ ਭੇਟ ਕਰਨ ਆਉਂਦੀਆਂ ਹਨ। ਹਰ ਸਾਲ ਇੱਥੇ ਲੱਖਾਂ ਦੀ ਗਿਣਤੀ ਵਿੱਚ ਇਕੱਠ ਹੁੰਦਾ ਹੈ।
ਪਹੁੰਚ ਚੁੱਕੇ ਹਾਂ ਜੀ ਭੋਰਾ ਸਾਹਿਬ ਦੇ ਅੰਦਰ ਅਤੇ ਆਹ ਤੁਸੀਂ ਦੇਖ ਸਕਦੇ ਹੋ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ। ਇੱਥੇ ਹੀ ਇਸੇ ਜਗ੍ਹਾ ਦੇ ਉੱਪਰ ਹੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ।
ਜੜ ਕੇ ਅੰਦਰ ਪਾਈਐ ਤਗ ਨਾ ਕੋਕ ਸਪੂਤ ਮਹੱਲਾ ਪਹਿਲਾ।
ਤਗ ਨਾ ਇੰਦਰੀ ਤਗ ਨਾ ਨਾਰੀ ਭਲਕੇ ਸੁਖ ਪਵੈ ਨਿਤ ਦਾਰੀ। ਤਗ ਨਾ ਪੈਰੀ ਤਗ ਨਾ ਅੱਖੀ ਤਗ ਨਾ ਜੇਵਾ ਤਗ ਨਾ ਅੱਖੀ ਵੇ ਤਗਾ ਆਪੇ ਵਤੈ ਕਟਗੇ ਅਵਰਾ ਕਤੈ ਲੈ ਪਾਠ ਕਰੇ ਵਿਆਹ ਕੜਕਾ ਦਸਹਿਰਾ। ਸੁਣ ਵੇਖੋ ਲੋਕਾਂ ਇਹ ਬਿੜਾ ਮਨ ਅੰਧਾ ਨਾਉ ਸੁਜਾਨ ਪੌੜੀ ਸਾਹਿਬ ਦਇਆ।
ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ ਦੇ, ਜਿੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਨਾਲ ਹੀ ਦੋ ਨਿੱਕੀਆਂ ਜਿੰਦਾਂ, ਦੋ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਇੱਥੇ ਕੜਾਕੇ ਦੀ ਠੰਡ ਵਿੱਚ ਰੱਖਿਆ ਗਿਆ ਸੀਗਾ। ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡੇ ਤੋਂ ਜਦੋਂ ਗ੍ਰਿਫਤਾਰ ਕਰਕੇ ਮਾਤਾ ਜੀ ਅਤੇ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਤਾਂ ਇੱਥੋਂ ਫਿਰ ਪੇਸ਼ੀ ਲਈ ਜੋ ਮੇਨ ਗੁਰਦੁਆਰਾ ਸਾਹਿਬ ਹੈ, ਜਿੱਥੇ ਆਪਾਂ ਪਹਿਲਾਂ ਦਰਸ਼ਨ ਕਰਕੇ ਆਏ ਹਾਂ, ਉੱਥੇ ਲਿਜਾਇਆ ਜਾਂਦਾ ਸੀਗਾ। ਅਤੇ ਉਹਨਾਂ ਨੂੰ ਮਤਲਬ ਬੱਚਿਆਂ ਨੂੰ ਹੈ ਨਾ ਵੱਡੇ ਵੱਡੇ ਲਾਲਚ ਦੇ ਕੇ, ਤਸੀਹੇ ਦੇ ਕੇ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਭਾਈ ਤੁਸੀਂ ਈਨ ਮੰਨ ਲਓ, ਹੈ ਨਾ, ਇਸਲਾਮ ਧਰਮ ਮੰਨ ਲਓ, ਪਰ ਬਾਬਾ ਜੀ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਜੀ ਫਤਿਹ ਸਿੰਘ ਜੀ, ਉਹਨਾਂ ਨੇ ਈਨ ਕਬੂਲ ਨਾ ਕੀਤੀ ਅਤੇ ਇਸੇ ਕਰਕੇ ਫਿਰ ਉਹਨਾਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ। ਅਤੇ ਜਦੋਂ ਇਹ ਗੱਲ ਮਾਤਾ ਜੀ ਨੂੰ ਪਤਾ ਲੱਗੀ ਤਾਂ ਮਾਤਾ ਜੀ ਨੇ ਵੀ ਇਸੇ ਜਗ੍ਹਾ ਦੇ ਉੱਪਰ ਸ਼ਹੀਦੀ ਪ੍ਰਾਪਤ ਕਰ ਲਈ। ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ, ਉਹ ਉਸ ਜਗ੍ਹਾ ਦੇ ਦਰਸ਼ਨ ਅਸੀਂ ਤੁਹਾਨੂੰ ਪਿਛਲੇ ਬਲੌਗ ਵਿੱਚ ਕਰਵਾ ਚੁੱਕੇ ਹਾਂ।
ਇੰਟਰੋ ਕਰਾ ਮਾੜੀ ਜੀ।
ਹਾਂਜੀ, ਜਿੱਦਾਂ ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅੱਜ ਅਸੀਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਹੋਏ ਆ। ਤੇ ਹਾਂਜੀ ਕੋਚ ਸਾਹਿਬ, ਕਿਵੇਂ ਹੋ? ਠੀਕ ਠਾਕ ਹੋ ਗਏ ਦਰਸ਼ਨ ਮੇਲੇ?
ਬਹੁਤ ਵਧੀਆ ਜੀ। ਹਾਂ, ਬਹੁਤ ਵਧੀਆ ਦਰਸ਼ਨ ਮੇਲੇ ਹੋ ਗਏ ਜੀ, ਕਿਰਪਾ ਤੁਹਾਡੀ ਨਾਲ।
ਤੇ ਮਿਲਾਉਂਦੇ ਆ ਵੀਰੇ, ਅੱਜ ਸਾਨੂੰ ਜੁਆਇਨ ਕੀਤਾ ਆ ਵੀਰੇ ਉਹਨਾਂ ਦੇ ਦੋ ਜਣੇ ਨੇ, ਇਹਨਾਂ ਦਾ ਪਿੰਡ ਆ ਬਡਲਾ। ਤੇ ਜੱਸੇ ਵੀਰੇ ਦੇ ਜਿਵੇਂ ਕਹਿੰਦੇ ਵੀ
ਖੱਬੀਆਂ ਸੱਜੀਆਂ ਬਾਹਾਂ।
ਖੱਬੀਆਂ ਸੱਜੀਆਂ ਬਾਹਾਂ। ਹਾਂ, ਤੇ ਬਾਕੀ ਇਹਨਾਂ ਦੇ ਵੀਰੇ ਦੇ ਜ਼ੋਰ ਨਾਲ ਜਿਵੇਂ ਕਹਿੰਦੇ ਵੀ ਬੰਦੇ ਨੇ ਵੀਰੇ ਨੇ ਕਰੇ ਨੇ ਇਕੱਠੇ। ਤੇ ਕੀ ਹਾਲ ਚਾਲ ਨੇ ਵੀਰੇ? ਬਹੁਤ ਵਧੀਆ। ਕੀ ਨਾਮ ਆ ਵੀਰੇ?
ਗੁਰਿੰਦਰ ਸਿੰਘ।
ਹਾਂਜੀ ਵੀਰੇ, ਆਪਣਾ?
ਅਵਤਾਰ ਵੀਰੇ।
ਅਵਤਾਰ, ਠੀਕ ਹੈ ਜੀ। ਤੇ ਵੀਰੇ ਤੁਹਾਡਾ ਸਵਾਗਤ ਆ ਆਪਣੇ ਗਰੁੱਪ ਦੇ ਵਿੱਚ, ਤੇ ਸਾਰੇ ਪਰਿਵਾਰ ਨੂੰ ਭਾਈ ਮੁਬਾਰਕਾਂ, ਦੋ ਮੈਂਬਰ ਹੋਰ ਜੁੜ ਗਏ। ਤੇ ਜੱਸੇ ਵੀਰੇ ਨੇ ਦੱਸਿਆ ਵੀ ਅੱਜ ਵੀ ਦੋ ਮੈਂਬਰ ਕਿ ਚਾਰ ਹੋਰ,
ਵੀ ਦੋ ਤਿੰਨ ਹੋਰ ਤਿਆਰ ਨੇ।
ਦੋ ਤੋਂ ਤਿੰਨ ਮੈਂਬਰ ਹੋਰ ਨਵੇਂ ਤਿਆਰ ਹੋ ਰਹੇ, ਨਵੇਂ ਸਾਈਕਲ ਆ ਰਹੇ ਨੇ। ਤੇ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਵੀ ਪਰਿਵਾਰ ਦਿਨ ਪਰ ਦਿਨ ਵੱਡਾ ਹੁੰਦਾ ਜਾਂਦਾ।
ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਜੁੜੇ ਰਹੋ, ਕਿਉਂਕਿ ਇਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਅੱਜ ਤੱਕ ਦੀ ਦੁਨੀਆ ਦੀ ਸਭ ਤੋਂ ਮਹਿੰਗੀ ਤੇ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਜਿੱਥੇ ਦੁਨੀਆ ਦੇ ਬਹਾਦਰੀ 'ਚ ਸਭ ਤੋਂ ਵੱਡੇ ਅਤੇ ਉਮਰ 'ਚ ਸਭ ਤੋਂ ਛੋਟੇ ਬੱਚਿਆਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ।
ਲੰਘ ਜਾਓ, ਲੰਘ ਜਾਓ। ਨਾ ਨਾ ਨਾ, ਕੋਈ ਨਹੀਂ, ਕੋਈ ਲੰਘ ਜਾਓ, ਲੰਘ ਜਾਓ, ਲੰਘ ਜਾਓ।
ਸੋ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।